ਤਾਂ ਦੋਸਤੋ, ਇਹ ਵੀਡੀਓ ਕਨੇਡਾ ਦੀ ਹੈ, ਜਿੱਥੇ ਕਿ ਬਹੁਤ ਸਾਰੇ ਪੰਜਾਬੀ ਮੁੰਡੇ ਅਤੇ ਕੁੜੀਆਂ ਪੈਸੇ ਕਮਾਉਣ ਦੀ ਖਾਤਰ ਜਾਂਦੇ ਹਨ। ਕਨੇਡਾ ਜਾਣ ਦੀ ਖਾਤਰ ਉਹ 20 ਤੋਂ 25 ਲੱਖ ਰੁਪਈਆ ਤਾਂ ਲਗਾ ਦਿੰਦੇ ਹਨ। ਉੱਥੋਂ ਦੇ ਅਸਲ ਹਾਲਾਤ ਤਾਂ ਉੱਥੇ ਜਾ ਕੇ ਹੀ ਪਤਾ ਚੱਲਦੇ ਹਨ, ਜੋ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਦੋਸਤੋ, ਇਹ ਕੁੜੀਆਂ ਪੰਜਾਬ ਦੀਆਂ ਹਨ, ਜੋ ਕਿ ਕਨੇਡਾ ਦੇ ਵਿੱਚ ਲੇਬਰ ਦਾ ਕੰਮ ਕਰਦੀਆਂ ਹਨ। ਤੁਸੀਂ ਦੇਖ ਸਕਦੇ ਹੋ ਇਹ ਪੰਜਾਬ ਦੀਆਂ ਕੁੜੀਆਂ ਦਾ ਕੀ ਹਾਲ ਹੋ ਚੁੱਕਿਆ ਹੈ ਕਨੇਡਾ ਦੇ ਵਿੱਚ। ਅਤੇ ਜਿਹੜੇ ਲੋਕ ਪੰਜਾਬ ਦੇ ਵਿੱਚ ਮੌਜਾਂ ਲੁੱਟਦੇ ਸਨ, ਅੱਜ ਉਹ ਕਨੇਡਾ ਦੇ ਵਿੱਚ ਜਾ ਕੇ ਦਿਹਾੜੀਆਂ ਕਰ ਰਹੇ ਹਨ। ਤੇ ਦੋਸਤੋ, ਕਨੇਡਾ ਵਿੱਚ ਅੱਜ ਕੱਲ੍ਹ ਦੇ ਸਮੇਂ ਵਿੱਚ ਕੰਮ ਮਿਲਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੋ ਚੁੱਕਿਆ ਹੈ। ਇਸੇ ਕਰਕੇ ਪੰਜਾਬੀਆਂ ਨੂੰ ਉੱਥੇ ਜੋ ਵੀ ਕੰਮ ਮਿਲਦਾ ਹੈ, ਉਹਨਾਂ ਨੂੰ ਮਜਬੂਰੀ ਵਿੱਚ ਆ ਕੇ ਕਰਨਾ ਹੀ ਪੈਂਦਾ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਕਿਵੇਂ ਦੁਪਹਿਰ ਦੀਆਂ ਧੁੱਪਾਂ ਦੇ ਵਿੱਚ ਕੁੜੀਆਂ ਲੇਬਰ ਦਾ ਕੰਮ ਕਰਦੀਆਂ ਪਈਆਂ ਹਨ। ਜੇਕਰ ਕੋਈ ਹੋਰ ਵੀ ਪੰਜਾਬੀ ਕਨੇਡਾ ਜਾਣ ਦੀ ਸੋਚ ਰਿਹਾ ਤਾਂ ਇੱਕ ਵਾਰ ਇਹ ਵੀਡੀਓ ਜ਼ਰੂਰ ਦੇਖ ਕੇ ਜਾਇਓ, ਤਾਂ ਜੋ ਉੱਥੋਂ ਦੇ ਹਾਲਾਤਾਂ ਅਤੇ ਕੰਮਾਂ ਬਾਰੇ ਪਤਾ ਚੱਲ ਸਕੇ। ਤੁਹਾਡੇ ਇਸ ਵੀਡੀਓ ਦੇ ਬਾਰੇ ਵਿੱਚ ਕੀ ਵਿਚਾਰ ਹਨ, ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਸਾਂਝੇ ਕਰਿਓ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।